ਵਾਹ ਵਾਹ ਗੋਬਿੰਦ ਸਿੰਘ।
ਲੈ 500 ਆ ਹੋ ਗਿਆ ਚੱਲ। 2000 ਹੋ ਗਿਆ ਲੈ। ਪਾਈ ਗੌਰ ਨਾਲ।
ਓਏ ਹੈਲੋ, ਮੈਂ ਜਾ ਰਿਹਾ। ਚੰਗਾ, ਉੱਠ ਜਾ। ਸਤਿ ਸ੍ਰੀ ਅਕਾਲ ਵੀ ਨਹੀਂ ਬੋਲਦਾ ਹੁਣ ਮਾਮੇ ਨੂੰ। ਕਿਤੇ ਤੇਰੀ ਯਾਤਰਾ ਸਫਲ ਰਹੇ। ਬੋਲ, ਯਾਤਰਾ ਸਫਲ ਰਹੇ ਕਿਤੇ ਤੇਰੀ। ਐ ਸੁੱਤੇ ਪੈ ਕੇ ਰਹੂ। ਚੰਗਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੋ ਰਿਹਾ ਰਵਾਨਾ ਸ੍ਰੀ ਹੇਮਕੁੰਟ ਸਾਹਿਬ ਵਿਖੇ। ਪਾਉਂਟਾ ਸਾਹਿਬ ਹੁੰਦੇ ਹੋਏ ਜਾਵਾਂਗੇ। ਦਿਖਾਉਣੇ ਆ ਫਿਰ ਤੁਹਾਨੂੰ ਸਾਰੀ ਵੀਡੀਓ, ਸਾਰੀ ਯਾਤਰਾ ਡਰੋਨ ਰਾਹੀਂ, ਕੈਮਰੇ ਰਾਹੀਂ, ਮੋਬਾਈਲ ਰਾਹੀਂ। ਕੁਦਰਤੀ ਦ੍ਰਿਸ਼। ਸਾਲ ਬਾਅਦ ਜਾਵਾਂਗੇ। ਆ YouTube ਜੀ ਉਹਦੀ ਸਟਾਰਟ ਕਰੀ ਤੀ, ਪਹਿਲਾਂ ਬਲੌਗ ਹੇਮਕੁੰਟ ਸਾਹਿਬ ਦੀ ਆਈ ਤੀ ਇਹ, ਤੇ ਹੁਣ ਫੇਰ ਹੇਮਕੁੰਟ ਸਾਹਿਬ ਦੀ ਆਊ। ਵੀਡੀਓ ਬਣਾਉਣੀਆਂ ਸੌਖੀਆਂ ਨਹੀਂ ਹੁੰਦੀਆਂ। ਆ ਡਰੋਨ ਆ, ਆ ਕੈਮਰੇ ਵਾਲਾ ਬੈਗ ਆ, ਆ ਉਹਦੇ ਕੱਪੜੇ ਲੀੜੇ ਵਾਲਾ ਬੈਗ ਆ। ਬਾਕੀ ਯਾਤਰੀ ਅਗਲੇ ਕੱਪੜੇ ਵਾਲਾ ਬੈਗ ਚੱਕਣਗੇ। ਇੱਧਰ ਆ ਤਿੰਨ ਤਿੰਨ ਚਾਰ ਚਾਰ ਬੈਗ ਚੱਕਣੇ ਪੈਂਦੇ ਨੇ। ਇੱਕ ਵੀਰ ਭਾਈ ਦਾ ਊਂ ਚੱਕਣਾ ਪੈ ਜਾਂਦਾ ਜੇ ਵੀ ਦਬ ਜਾਂਦਾ। ਤੇ ਸ਼ੇਅਰ ਸ਼ੁਰੂ ਕਰ ਦਿਓ ਫਿਰ ਵੀਡੀਓ ਨੂੰ, ਦਿਓ ਪਿਆਰ ਦੱਬ ਕੇ, ਬਣ ਜਾਣ 2 ਰੁਪਈਏ। ਚਲੋ ਜੇ ਵਧੀਆ ਬਣਾਵਾਂਗੇ ਤਾਂ ਦੇਖੋਗੇ ਚੱਲੂਗੀ ਵੀ, ਜੇ ਘਟੀਆ ਬਣਾਵਾਂਗੇ ਤਾਂ ਉੱਥੇ ਹੀ ਖੜ ਜੂ, ਕੋਈ ਚੱਕਰ ਨਹੀਂ। ਪੂਰੀ ਵਧੀਆ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਇਤਿਹਾਸ ਦੱਸਣ ਦੀ ਤੁਹਾਨੂੰ ਵਾਇਸ ਓਵਰ ਕਰ ਕਰਕੇ ਹਲੇ ਮਾਈਕ ਮੂਈਕ ਤਾਂ ਲੈ ਨਹੀਂ ਗਏ। ਬਾਕੀ ਚੱਲਦੇ ਆ, ਮੋਟਰਸਾਈਕਲਾਂ ਤੇ ਚੱਲਾਂਗੇ, ਦਿਖਾਉਣਾ ਤੁਹਾਨੂੰ ਅੱਗੇ। ਲਓ ਮਿੱਤਰੋ, ਦਿੜ੍ਹਬੇ ਤੋਂ ਜਾਵਾਂਗੇ ਪਟਿਆਲੇ, ਪਟਿਆਲੇ ਤੋਂ ਅੰਬਾਲੇ, ਅੰਬਾਲੇ ਜਾਣਾ ਆਪਾਂ ਨੇ ਗੁਰਦੁਆਰਾ ਪੰਜੋਖਰਾ ਸਾਹਿਬ, ਜਿੱਥੇ ਗੂੰਗਿਆਂ ਨੂੰ ਵੀ ਪਾਠ ਕਰਨ ਲਾ ਦਿੱਤਾ ਜੀ। ਇਤਿਹਾਸ ਆਊਗਾ, ਵੀਡੀਓ ਰੋਕ ਕੇ ਸੁਣ ਸਕਦੇ ਹੋ।
Continue straight onto Ambala Bypass Road.
ਵਾਹਿਗੁਰੂ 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 ਵਾਹਿਗੁਰੂ
ਪੰਜੋਖਰਾ ਸਾਹਿਬ ਟੇਕ ਕੇ ਮੱਥਾ, ਹੁਣ ਚੱਲਦੇ ਹਾਂ ਪਾਉਂਟਾ ਸਾਹਿਬ।
ਕਲੱਚ ਵਾਲੇ ਪਾਸੇ ਮੁੜਾਂਗੇ ਅੱਗੇ।
ਕੌੜੀ ਵੱਡੀ ਵੱਡਾ ਮਾਰ ਤੇਰਾ ਮਰਦਮਾ ਰੰਗ ਬਰੰਗ ਦੇ ਪੰਜਬ ਮਰਦਮਾ ਜੀ ਅੰਦਰ ਜੀ ਸਭ ਲਾਲਾ ਸਭ
ਇੱਥੋਂ ਫਿਰ ਸੰਗਤ ਪਹਾੜਾਂ ਦੇ ਦ੍ਰਿਸ਼ ਨਾਲ ਜਮੁਨਾ ਦੇ ਦ੍ਰਿਸ਼ ਦੇਖਦੀਆਂ ਨੇ। ਕਿਉਂ ਸੰਗਤੋ, ਕਿਵੇਂ ਹੋ?
ਉਹ ਥੱਲੇ ਵਾਲੀ ਪੌੜੀਆਂ ਦੇਖੋ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
Waheguru, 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 Waheguru.
ਪਾਉਂਟਾ ਸਾਹਿਬ ਦਰਸ਼ਨ ਕਰਕੇ ਆਪਾਂ ਹੁਣ ਅਗਲੇ ਗੁਰਦੁਆਰਿਆਂ ਵਾਸਤੇ ਜਾ ਰਹੇ ਹਾਂ। ਇੱਕ ਸ਼ੇਰਗਾਹ, ਇੱਕ ਤੀਰਗੜੀ ਤੇ ਇੱਕ ਬੀਬੀ ਵੀਰੋ ਦਾ ਗੁਰੂ ਘਰ ਆ ਇੱਥੇ। ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਯੁੱਧ ਲੜਿਆ ਸੀਗਾ, 12 ਦਿਨ ਯੁੱਧ ਚੱਲਿਆ ਸੀਗਾ। 13ਵੇਂ ਦਿਨ ਪਹਾੜੀ ਰਾਜਿਆਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਤੀਰ ਨਾਲ ਹਰਾ ਕੇ ਭੇਜ ਦਿੱਤਾ ਸੀਗਾ। ਤੇ ਇੱਥੋਂ ਆਪਾਂ ਜੋ ਨਾਅਰਾ ਲਗਾਉਣੇ ਹੁੰਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਉਹ ਪ੍ਰਗਟ ਹੋਇਆ ਸੀ।
ਲੰਮੇ ਬੰਦੇ ਦਾ ਵੀ ਐਂ ਔਖਾ ਦੇਖਿਆ।
ਕਿੰਨੀ ਸੋਹਣੀ ਲੋਕੇਸ਼ਨ ਆ ਓਏ। ਮੈਂ ਥੋੜਾ ਖੁੱਲਾ ਬਣਾ ਲਓ ਰਸਤਾ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਉਹ ਮਹਾਨ ਸਥਾਨ ਹੈ ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਭ ਤੋਂ ਪਹਿਲਾ ਧਰਮ ਯੁੱਧ ਫਤਿਹ ਕੀਤਾ ਸੀ। ਇਹ ਧਰਮ ਯੁੱਧ ਬਾਈ ਧਾਰ ਦੇ ਪਹਾੜੀ ਰਾਜੇ ਭੀਮ ਚੰਦ ਫਤਿਹ ਸ਼ਾਹ ਨਾਲ। ਭੀਮ ਚੰਦ ਆਪਣੇ ਲੜਕੇ ਅਜਮੇਰ ਦੀ ਜੰਜ ਲੈ ਕੇ ਗੜਵਾਲ ਸ੍ਰੀਨਗਰ ਫਤਿਹ ਸ਼ਾਹ ਦੇ ਘਰ ਪੁੱਜਿਆ। ਫਤਿਹ ਸ਼ਾਹ ਜੋ ਹੈ, ਇਹ ਗੁਰੂ ਘਰ ਦਾ ਪ੍ਰੇਮੀ, ਇਹਨ ਗੁਰੂ ਜੀ ਨੂੰ ਆਪਣੀ ਲੜਕੀ ਦੇ ਵਿਆਹ ਤੇ ਬੁਲਾਇਆ। ਸਤਿਗੁਰੂ ਜੀ ਵਿਆਹ 'ਚ ਤਾਂ ਨਹੀਂ ਗਏ, ਪਰ ਸਤਿਗੁਰਾਂ ਨੇ 1.25 ਲੱਖ ਦਾ ਤੰਬੋਲ, ਯਾਨੀ ਕਿ ਸ਼ਗਨ ਦਾ ਸਮਾਨ, ਵਸਤਰ ਗਹਿਣੇ ਦੇ ਕੇ ਸਿੱਖਾਂ ਨੂੰ ਵਿਆਹ 'ਚ ਭੇਜਿਆ। ਜਦੋਂ ਸਿੱਖਾਂ ਨੇ ਵਿਆਹ ਵਿੱਚ ਜਾ ਕੇ ਸ਼ਗਨ ਦੀ ਇੱਕ ਇੱਕ ਵਸਤੂ ਵਿਖਾਈ ਜੋ ਕਿ ਬਹੁਤ ਹੀ ਕੀਮਤੀ ਸਨ, ਇਹ ਦੇਖ ਕੇ ਸਾਰੇ ਚਕਾਚੌਂਧ ਹੋ ਗਏ ਕਿ ਇੰਨਾ ਕੀਮਤੀ ਸਮਾਨ ਨਾ ਕਿਸੇ ਰਾਜੇ ਨੇ ਵੀ ਦਿੱਤਾ ਜਿੰਨਾ ਗੁਰੂ ਜੀ ਨੇ ਭੇਜਿਆ। ਸਾਡੀ ਤਾਂ ਨੱਕ ਹੀ ਵੱਢੀ ਗਈ। ਭੀਮ ਚੰਦ ਨੇ ਫਤਿਹ ਸ਼ਾਹ ਨੂੰ ਆਖਿਆ, ਜੇ ਤੈਂ ਗੁਰੂ ਵੱਲੋਂ ਆਇਆ ਹੋਇਆ ਸਮਾਨ ਲੈਣਾ ਤਾਂ ਮੈਂ ਤੇਰੀ ਲੜਕੀ ਦਾ ਡੋਲਾ ਲੈ ਕੇ ਨਹੀਂ ਜਾਊਂਗਾ। ਜੇਕਰ ਤੂੰ ਮੇਰੇ ਨਾਲ ਮਿਲ ਕੇ ਗੁਰੂ ਦੇ ਖਿਲਾਫ ਜੰਗ ਕਰੂੰਗਾ ਤਾਂ ਮੈਂ ਤੇਰੀ ਲੜਕੀ ਦਾ ਡੋਲਾ ਲੈ ਕੇ ਜਾਊਂਗਾ। ਫਤਿਹ ਸ਼ਾਹ ਨੇ ਭੀਮ ਚੰਦ ਨੂੰ ਬਹੁਤ ਸਮਝਾਇਆ, ਪਰ ਉਹ ਨਹੀਂ ਮੰਨਿਆ, ਕਿਉਂਕਿ ਜੋ ਭੀਮ ਚੰਦ ਸੀ ਗੁਰੂ ਘਰ ਨਾਲ ਬਹੁਤ ਈਰਖਾ ਰੱਖਦਾ ਸੀ। ਅਖੀਰ ਨੂੰ ਫਤਿਹ ਸ਼ਾਹ ਡੋਲ ਗਿਆ। ਇਨ ਸਮਾਨ ਵਾਪਸ ਕਰਤਾ, ਸਮਾਨ ਪਿੱਛੇ ਝਗੜਾ ਹੋ ਗਿਆ ਤੇ ਸਿੱਖਾਂ ਨੇ ਆ ਕੇ ਸਾਰੀ ਗੱਲਬਾਤ ਪਾਉਂਟਾ ਸਾਹਿਬ ਨੂੰ ਦੱਸੀ ਤੇ ਨਾਲ ਇਹ ਵੀ ਦੱਸਿਆ ਕਿ ਫੌਜ ਭਾਈ ਜਾਨ ਸਿੰਘ ਤੋਂ ਜੰਗ ਦੀ ਤਿਆਰੀ ਕੀਤੀ। ਸਤਿਗੁਰਾਂ ਨੇ ਆਖਿਆ ਕਿ ਪਾਉਂਟਾ ਸਾਹਿਬ ਜੰਗ ਨਾ ਕੀਤੀ ਜਾਵੇ, ਜੇਕਰ ਪਾਉਂਟਾ ਸਾਹਿਬ ਜੰਗ ਹੋਈ ਤਾਂ ਸਾਡੇ ਹੱਥੀਂ ਵਸਾਈ ਨਗਰੀ ਦਾ ਨੁਕਸਾਨ ਹੋਵੇਗਾ, ਕਿਉਂਕਿ ਪਾਉਂਟਾ ਸਾਹਿਬ ਸਤਿਗੁਰਾਂ ਨੇ ਬਟਵੇ ਕਰਕੇ ਵਸਿਆ ਤੇ ਜਿੱਥੇ ਜੰਗ ਹੁੰਦੀ ਆ ਉੱਥੇ ਸਿਵਾ ਨਿਸ਼ਾਨ ਤੋਂ ਕੁਛ ਨਹੀਂ ਹੁੰਦਾ। ਇਹ ਇਲਾਕਾ ਜੰਗਲ ਬੀਆਬਾਨ ਸੀ, ਇੱਥੇ ਫੌਜਾਂ ਨਿਕਲਣਾ ਸੀ। ਸੋ ਸਤਿਗੁਰੂ ਜੀ ਪਾਉਂਟਾ ਸਾਹਿਬ ਤੋਂ ਚੱਲ ਕੇ ਇਸ ਸਥਾਨ ਤੇ ਪਹੁੰਚੇ। ਇੱਥੇ ਆਪਣਾ ਪੜਾਅ ਕੀਤਾ, ਕੈਂਪ ਲਗਾਇਆ। ਸਤਿਗੁਰਾਂ ਨੇ ਆਪਣੇ ਹੱਥੀਂ ਘੋੜੇ ਬੰਨ੍ਹਣ ਕੁਝ ਕਿੱਲੇ ਗੜਵਾਏ ਜੋ ਬਾਅਦ ਮੇਂ ਦਰਖਤ ਬਣੇ। ਉਹਨਾਂ ਵਿੱਚੋਂ ਇੱਕ ਜਾਮਣ ਦਾ ਕਿੱਲਾ ਦਰਖਤ ਦੇ ਰੂਪ ਵਿੱਚ ਬਾਹਰਲੇ ਪਾਸੇ ਮੋੜ ਖੜਾ ਹੈ, ਜੋ ਕਿ ਸਤਿਗੁਰਾਂ ਨੇ ਦਰਖਤ ਪਛਾਣਿਆ।
ਪਿੱਛੇ ਗੁਰਦੁਆਰਾ ਜੋ ਪੀਰਗੜ੍ਹੀ ਸਾਹਿਬ ਹੈ, ਉਸ ਸਥਾਨ ਤੇ ਸਤਿਗੁਰਾਂ ਨੇ ਮੋਰਚੇਬੰਦੀ ਕਰਵਾਤੀ। ਸਤਿਗੁਰਾਂ ਕੋਲ 500 ਪਠਾਨ ਸੰਢੋਰੇ ਵਾਲੇ ਪੀਰ ਬੁੱਧੂ ਸਾਹਿਬ ਨੌਕਰ ਰਖਾਏ ਸੀ। ਇਹ ਵੀ ਨਮਕ ਹਰਾਮ ਹੋ ਗਏ, ਜਾ ਕੇ ਪਹਾੜੀ ਰਾਜਿਆਂ ਨਾਲ ਮਿਲੇ। ਇਹਨਾਂ ਚੋਂ ਇੱਕ ਪਠਾਨ ਕਾਲੇ ਖਾਨ ਨਾਮ ਦਾ ਆਪਣੇ 100 ਸਾਥੀਆਂ ਸਮੇਤ ਪੀਰ ਜੀ ਕੋਲ ਆਇਆ। ਜਦੋਂ ਸੰਢੋਰੇ ਪੀਰ ਜੀ ਨੂੰ ਪਤਾ ਲੱਗਿਆ ਕਿ ਪਠਾਨ ਨਮਕ ਹਰਾਮ ਹੋ ਗਏ, ਤਾਂ ਪੀਰ ਜੀ ਨੂੰ ਬਹੁਤ ਦੁੱਖ। ਪੀਰ ਜੀ ਆਪਣੇ 700 ਮੁਰੀਦ, 4 ਪੁੱਤਰ ਤੇ 2 ਭਰਾਵਾਂ ਨੂੰ ਨਾਲ ਲੈ ਕੇ ਚਲੇ। ਸਤਿਗੁਰਾਂ ਨਾਲ ਉਹਨਾਂ ਦੀ ਭੂਆ ਬੀਬੀ ਬੀਰੋ ਦੇ 5 ਪੁੱਤਰ ਭਾਈ ਸੰਗੋ ਸਾਹਿਬ, ਜੀਤ ਰਾਏ, ਗੁਲਾਬ ਰਾਏ, ਗੰਗਾ ਰਾਮ ਤੇ ਮਾਹੀ ਜੀ ਮਿਲੇ। ਸਤਿਗੁਰਾਂ ਦੀ ਫੌਜ ਬਹੁਤ ਘੱਟ ਹੈ, ਜਦ ਕਿ ਰਾਜਿਆਂ ਦੀ ਫੌਜ ਕਈ ਗੁਣਾ ਵੱਧ ਹੈ, ਜਿਨ੍ਹਾਂ 'ਚ ਅਨੇਕ ਰਾਜੇ ਤੇ ਉਹਨਾਂ ਦੀਆਂ ਫੌਜਾਂ। ਇਹ ਪਠਾਣਾਂ ਨੇ ਰਾਜਿਆਂ ਨੂੰ ਦੱਸਿਆ ਕਿ ਹੁਣ ਗੁਰੂ ਕੋਲ ਲੜਨੇ ਵਾਲਾ ਕੋਈ ਨਹੀਂ ਹੈ, ਅਸੀਂ ਲੜਨੇ ਵਾਲੇ ਤੇ ਇਸ ਤਰ੍ਹਾਂ ਆ। ਹੁਣ ਤਾਂ ਉਹਨਾਂ ਕੋਲ ਕੋਈ ਸਾਧ ਹੈ, ਕੋਈ ਹਲਵਾਈ, ਕੋਈ ਡਾਂਗਰੀ, ਕੋਈ ਢਾਈ ਹੈ, ਪਰ ਗੁਰੂ ਕੋਲ ਮਾਲ ਬਹੁਤ ਹੈ। ਆਪਾਂ ਜੋ ਯੁੱਧ ਕਰਾਂਗੇ ਸਾਰੀ ਸਾਡੀ ਹੋਵੇਗੀ। ਰਾਜੇ ਮੰਨ ਗਏ, ਜੰਗ ਸ਼ੁਰੂ ਹੋ ਗਈ। ਜੰਗ ਦਾ ਨਾਮ ਸੁਣ ਕੇ ਜੋ ਸਤਿਗੁਰਾਂ ਕੋਲ 584 ਸਾਧੂ ਪਾਉਂਟਾ ਸਾਹਿਬ ਵਿੱਚ ਰਹਿੰਦੇ ਸਨ, ਜੋ ਕਿ ਗੁਰੂ ਕੇ ਲੰਗਰਾਂ ਚੋਂ ਲੰਗਰ ਛਕਦੇ ਸਨ, ਪਰ ਜੰਗ ਦਾ ਨਾਮ ਸੁਣ ਕੇ ਇਹ ਵੀ ਰਾਤੋਂ ਰਾਤੀ 499 ਭੱਜ ਗਏ। ਇਹਨਾਂ ਨੇ ਸੋਚਿਆ ਕਿ ਤੇ ਮਹਾਰਾਜ ਸੰਗਤ ਨਾ ਭੇਜਣ ਕਿ ਬਾਬਾ ਕਿਰਪਾਲ ਡਰ ਜਾਵੇ। ਉਹਨਾਂ ਨੇ ਇਸ ਜਗ੍ਹਾ ਤੇ ਆ ਕੇ ਆਪਣੇ ਕੁੱਤਕੇ ਨਾਲ, ਕੁੱਤਕਾ ਇੱਕ ਲੱਕੜੀ ਦਾ ਮੋਟਾ ਸੋਟਾ ਹੁੰਦਾ, ਉਸ ਨਾਲ ਇਹ ਹੱਥ ਖਾਂਦਾ ਸੀ। ਸਤਿਗੁਰਾਂ ਕੋਲ ਦੋ ਸਿੱਖ ਨੇ, ਭਾਈ ਲਾਲ ਚੰਦ ਘਾਹੀ ਤੇ ਭਾਈ ਲਾਲ ਚੰਦ ਹੀਰੇ, ਜਿਨ੍ਹਾਂ ਨੇ ਜ਼ਿੰਦਗੀ 'ਚ ਕਦੇ ਕਿਰਪਾਨ ਨੂੰ ਹੱਥ ਲਾ ਕੇ ਨਹੀਂ ਦੇਖਿਆ। ਇਹ ਸੂਰਮੇ ਜੋਸ਼ ਚ ਆ ਕੇ ਰਣ ਵਿੱਚ ਐਸੇ ਜੂਝੇ ਕਿ ਇਹਨਾਂ ਨੇ ਆਪਣੇ ਖੌਂਚੇ ਨਾਲ ਹੀ ਕਈਆਂ ਦੇ ਸਿਰ ਲਾਹ। ਇਹ ਦੇਖ ਕੇ ਪਠਾਨ ਹੈਰਾਨ ਕਿ ਮੱਝਾਂ ਚਾਰਨੇ ਵਾਲੇ ਸਿੱਖਾਂ 'ਚ ਇੰਨੀ ਤਾਕਤ ਕਿੱਥੋਂ ਆ ਗਈ, ਭੀੜ ਚੱਲ ਗਈ। ਨਿਜ਼ਾਮਤ ਖਾਂ ਪਠਾਨ ਨੂੰ ਆਖਿਆ ਕਿ ਤੂੰ ਤਾਂ ਕਹਿੰਦਾ ਸੀ ਕਿ ਗੁਰੂ ਕੋਲ ਲੜਨੇ ਵਾਲਾ ਕੋਈ ਨਹੀਂ ਰਿਹਾ, ਹੁਣ ਸਾਡੀ ਫੌਜ ਦੀ ਛੰਡ ਕੌਣ ਪਾਵੇ? ਤੂੰ ਗਾਹਾਂ ਨੂੰ ਵੱਧ ਕੇ ਸਿੱਖਾਂ ਨੂੰ ਖਤਮ ਕਰ ਦੇ, ਮੈਂ ਤੈਨੂੰ ਵੱਧ ਚੜ੍ਹ ਕੇ ਇਨਾਮ ਦੇਵਾਂ। ਨਿਜ਼ਾਮਤ ਖਾਂ ਗਾਹਾਂ ਵਧਿਆ। ਇੱਧਰ ਸੰਗੋ ਸਾਹ ਹੁਣੀ ਪੰਜ ਭਰਾ ਜੂਝੇ ਹੋਏ, ਇਹਨਾਂ ਚੋਂ ਸੰਗੋ ਸਾਹ ਗਾਹਾਂ ਨੂੰ ਦੋਨਾਂ ਦਾ ਟਕਰਾਅ ਹੋਇਆ ਘਮਸਾਨ ਦੇ ਵਿੱਚ। ਇੱਕ ਪਾਸੇ ਪੀਰ ਬੁੱਧੂ ਸ਼ਾਹ ਤੇ ਉਹਨਾਂ ਦੇ ਮੁਰੀਦਾਂ ਨੇ ਕਾਫੀ ਘਮਸਾਨ ਦੇ ਛਿੜਿਆ ਹੋਇਆ। ਇਹ ਸਾਰਾ ਕੁਝ ਸਤਿਗੁਰੂ ਜੀ ਨੀਲੇ ਤੇ ਸਵਾਰ ਹੋ ਕੇ ਉੱਚੀ ਉੱਚੀ ਦੂਰੋਂ ਦੇਖ ਰਹੇ। ਜਦੋਂ ਸਤਿਗੁਰਾਂ ਨੇ ਦੇਖਿਆ ਕਿ ਨਿਜ਼ਾਮਤ ਖਾਂ ਤੇ ਹੋਰ ਪਠਾਨ ਨੂੰ ਮਾਰਦਾ ਹੋਇਆ ਅਖੀਰ ਨੂੰ ਵੀਰ ਸੰਗੋ ਸਾਹਿਬ ਜੀ ਦੀ ਗਤੀ ਨੂੰ ਜੰਗ ਹੁੰਦੀ ਨੂੰ 12 ਦਿਨ ਹੋ ਗਏ। ਪਹਿਲਾਂ ਸਤਿਗੁਰਾਂ ਨੇ ਕੋਈ ਤੀਰ ਨਹੀਂ ਚਲਾਏ, ਇਕੱਲੇ ਸਿੱਖਾਂ ਤੇ ਰਹੇ। 12 ਦਿਨਾਂ 'ਚ ਕਾਫੀ ਸਿੱਖ ਸ਼ਹੀਦ ਹੋ ਗਏ, ਭਾਈ ਸੰਗੋ ਸਾਹਿਬ ਤੇ ਭਾਈ ਜੀਤ ਖਾਨ ਵੀ ਸ਼ਹੀਦ। ਤਾਂ ਫਿਰ 13ਵੇਂ ਦਿਨ ਸਤਿਗੁਰੂ ਜੀ ਆਪ ਖੁਦ ਮੈਦਾਨ 'ਚ। ਜਦੋਂ ਸਤਿਗੁਰਾਂ ਨੇ ਮੈਦਾਨ ਵਿੱਚ ਜਾ ਕੇ ਤੀਰ ਚਲਾਉਣੇ ਸ਼ੁਰੂ ਕੀਤੇ, ਸਤਿਗੁਰਾਂ ਦੇ ਤੀਰਾਂ ਅੱਗੇ ਕੋਈ ਨਹੀਂ ਖੜ ਸਕੇ, ਕਈ ਮਰੇ, ਕਈ ਜ਼ਖਮੀ ਹੋਏ, ਕਈ ਮੈਦਾਨ ਛੱਡ ਕੇ ਭੱਜਣੇ ਸ਼ੁਰੂ ਹੋ ਗਏ। ਇਹ ਰਾਜਿਆਂ 'ਚ ਹਰੀ ਚੰਦ ਹੰਡੂਰੀਆ ਬਹੁਤ ਤਕੜਾ ਨਿਸ਼ਾਨਾ ਚਲਾ ਰਿਹਾ ਸੀ। ਇਹਨੇ ਦੇਖਿਆ ਕਿ ਸਾਡੀ ਫੌਜ ਪਿਛਾਂਹ ਨੂੰ ਭੱਜ ਰਹੀ ਹੈ ਤੇ ਗੁਰੂ ਜੀ ਖੁਦ ਤੀਰ ਚਲਾ ਰਹੇ ਹਨ। ਤਾਂ ਇਹਨੇ ਗੁੱਸੇ 'ਚ ਆ ਕੇ ਆਪਣਾ ਘੋੜਾ ਗੁਰੂ ਜੀ ਵੱਲ ਦੌੜਾਇਆ, ਤੀਰ ਵਾਰ ਦਿੱਤਾ। ਪਹਿਲਾ ਤੀਰ ਸਤਿਗੁਰਾਂ ਦੇ ਘੋੜੇ ਪੱਟ 'ਚ ਲੱਗਿਆ, ਦੂਜਾ ਤੀਰ ਸਤਿਗੁਰਾਂ ਦੀ ਦਸਤਾਰ ਤਨ ਤੋਂ ਛਿਨ ਕੇ ਚਲੇ ਗਿਆ ਤੇ ਤੀਜਾ ਤੀਰ ਸਤਿਗੁਰਾਂ ਨੇ ਕਮਰ ਕਸੇ ਨੂੰ ਚੀਰਦਾ ਥੋੜਾ ਸਰੀਰ 'ਚ ਲੱਗਿਆ। ਉਹ ਤੀਰ ਤਾਂ ਸਤਿਗੁਰਾਂ ਨੇ ਪੁੱਟ ਕੇ ਪਰਾਂ ਸੁੱਟਿਆ ਤੇ ਪੰਕਤੀ ਉਚਾਰੀ, ਜਬੈ ਬਾਣ ਲਾਗਿਓ ਤਬੈ ਉਸ ਚੱਲ। ਸਤਿਗੁਰਾਂ ਨੇ ਹਰੀ ਚੰਦ ਹੰਡੂਰੇ ਨਿਗਾਹ ਮਾਰੀ, ਇਹਨੇ ਆਪਣੇ ਸਰੀਰ ਤੇ ਸੋਨ ਜੋਗਾ ਨਹੀਂ ਲੋਹੇ ਦੀ ਹੁੰਦੀ, ਜਿਸ ਤੇ ਕੋਈ ਤੀਰ ਤਲਵਾਰ ਅਸਰ ਨਹੀਂ। ਇਹਦਾ ਮੂੰਹ ਤੇ ਅੱਖਾਂ ਖਾਲੀ ਸੀ। ਇਹਨੂੰ ਇਹ ਵੀ ਹੰਕਾਰ ਸੀ ਕਿ ਮੇਰੇ ਸਰੀਰ ਤੇ ਕੋਈ ਸ਼ਸਤਰ ਵਾਰ ਨਹੀਂ ਕਰਦਾ, ਮੂੰਹ 'ਚ ਕੋਈ ਮਾਰ ਨਹੀਂ ਸਕਦਾ। ਪਰ ਸਤਿਗੁਰਾਂ ਦਾ ਨਿਸ਼ਾਨਾ ਕਮਾਲ ਆ। ਇਤਿਹਾਸ ਦੱਸਦਾ ਕਿ ਸਤਿਗੁਰਾਂ ਦਾ ਨਿਸ਼ਾਨਾ ਇੰਨਾ ਤੇਜ਼ ਸੀ, ਜੇ ਸਤਿਗੁਰੂ ਤੀਰ ਦੀ ਲੋਕ ਹੁੰਦੀ ਕੋਈ ਚੀਜ਼ ਦੇ ਅੱਗੇ ਹੁੰਦੇ ਸੀ ਤਾਂ ਉਹਦੇ 'ਚ ਆਰ ਪਾਰ ਤੀਰ ਕੱਢ ਦਿੰਦੇ ਸੀ। ਦੇਖਿਆ ਦਾ ਮੂੰਹ ਖਾਲੀ, ਪਹਿਲਾ ਹੀ ਤੀਰ ਇੰਨੀ ਜ਼ੋਰ ਤੇ ਖਿੱਚ ਕੇ ਮਾਰਿਆ, ਪਹਿਲਾ ਹੀ ਤੀਰ ਹਰੀ ਚੰਦ ਹੰਡੂਰੇ ਦੇ ਮੂੰਹ 'ਚ ਲੱਗਿਆ। ਮੂੰਹ 'ਚ ਲੱਗਦੇ ਸਾਰ ਇਹਦੀ ਗਰਦਨ ਧੜੋਂ ਹੋ ਗਈ। ਇਹਦੇ ਥੱਲੇ ਡਿੱਗਦੇ ਹੀ ਫੌਜਾਂ ਪਿੱਛੇ ਨੂੰ ਭੱਜਣੀਆਂ ਸ਼ੁਰੂ ਹੋ ਗਈਆਂ। ਭੱਜਣੇ ਕਰਕੇ ਹੀ ਭਗਾਣੀ ਸਾਹਿਬ ਨਾਮ ਪਿਆ ਤੇ ਜਮਨਾ ਪਾਰ ਕਰਦੇ ਬੇੜੀ ਤੇ ਚੜ੍ਹਦੇ ਕਈ ਆਪਸ ਵਿੱਚ ਲੜ ਲੜ ਮਰੇ। ਇਸ ਤਰ੍ਹਾਂ 13ਵੇਂ ਦਿਨ 18 ਵਿਸਾਖ ਸੰਨ 1686 ਨੂੰ ਫਤਿਹ ਹੋਈ। ਸਤਿਗੁਰਾਂ ਨੇ ਫੇਰ ਪੰਕਤੀ ਉਚਾਰੀ, ਭਈ ਜੀਤ ਮੇਰੀ ਕਿਰਪਾ ਕਰ ਤੇਰੀ, ਰਣਮ ਜੀਤ ਆਏ ਜਯਮ ਜੀਤ ਆਏ। ਜੰਗ ਜੀਤ ਕੇ ਸਤਿਗੁਰੂ ਜੀ ਇਸ ਸਥਾਨ ਤੇ ਸਿੱਖਾਂ ਨੇ ਸਤਿਗੁਰੂ ਨੂੰ ਵਧਾਈਆਂ ਦਿੱਤੀਆਂ ਕਿ ਆਪ ਜੀ ਨੂੰ ਲੱਖ ਲੱਖ ਵਧਾਈ ਹੋਵੇ, ਆਪ ਨੇ ਪਹਿਲੇ ਹੀ ਦਿਨ ਜੰਗ ਫਤਿਹ ਕਰ ਦਿੱਤੀ। ਪਰ ਸਤਿਗੁਰਾਂ ਨੇ ਸਿੱਖਾਂ ਨੂੰ ਵਧਾਈ ਨਹੀਂ ਦਿੱਤੀ। ਸਤਿਗੁਰਾਂ ਨੇ ਸਿੱਖਾਂ ਨੂੰ ਸੰਬੋਧਨ ਕਰਕੇ ਫਤਿਹਨਾਮਾ ਉਚਾਰਨ ਕਰਕੇ ਆਖਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਫਤਿਹਨਾਮਾ ਸਤਿਗੁਰਾਂ ਨੇ ਉਸ ਦਿਨ ਜੰਗ ਜਿੱਤ ਕੇ ਇਸ ਸਥਾਨ ਤੋਂ ਉਚਾਰਨ ਕੀਤਾ। ਪਹਿਲਾ ਫਤਿਹਨਾਮਾ ਹੋਇਆ ਸੀ। ਸੋ ਪਿਆਰੀ ਸਾਧ ਸੰਗਤ ਜੀ, ਇਹ ਹੈ ਤੇ ਸੰਖੇਪ ਇਤਿਹਾਸ। ਗੁਰੂ ਦਾ ਲੰਗਰ, ਚਾਹ ਦਾ ਲੰਗਰ ਤੇ ਲੱਸੀ ਦਾ ਲੰਗਰ ਤਿਆਰ ਹੋਇਆ ਛਕੋ। ਇਸ ਸਥਾਨ ਦੀ ਕਾਰ ਸੇਵਾ ਸੰਤ ਬਾਬਾ ਗੁਰੂਆ ਸਿੰਘ ਜੀ ਫੌਜੀ ਤੇ।
ਜੈ ਸਰ ਨਹੀਂ ਗਿਆ ਲੈ। ਉਰੇ ਬਹੁਤ ਵੱਡਾ ਦਰਖਤ ਹੈ ਯਾਰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਮਨ ਮਾਹੇ। ਨਾਨਕ ਬਲਿਹਾਰੀ ਆਪ। ਹੇ ਅਤੁ ਹੇ ਪਾਰ ਬ੍ਰਹਮ ਅਬਿਨਾਸੀ ਅਗਨਾਸ। ਜੁਗ ਗੁਰਦੇਵ ਮੰਤਰ ਹਰ ਜਪ ਉਧਰਾ, ਗੁਰਦੇਵ ਸੰਗਤ ਪ੍ਰਭ ਮੇਲ। ਕਰ ਕਿਰਪਾ ਹਮ ਮੂਲ ਪਾਪੀ ਜਿਤ ਲਗ ਤਰਾ। ਗੁਰਦੇਵ ਸਤਿਗੁਰ ਪਾਰ ਬ੍ਰਹਮ ਪਰਮੇਸ਼ਰ, ਗੁਰਦੇਵ ਨਾਨਕ ਹਰਿ ਨਮਸਕਾਰਾ। ਗਉੜੀ ਸੁਖਮਨੀ ਮਹੱਲਾ ਪੰਜਵਾਂ ਸ਼ਲੋਕ। ਆਦਿ ਪੁਰਖ ਨਮਹਿ ਜੁਗਾਦਿ।
ਅੱਛਾ। ਹੁਣ ਬੀਬੀ ਪੀਰੋ ਦੇ ਗੁਰੂ ਘਰ 'ਚ ਮੱਥਾ ਟੇਕ ਕੇ ਇਹ ਤੋਂ ਬਾਅਦ ਚੱਲਾਂਗੇ ਰਿਸ਼ੀਕੇਸ਼ ਨੂੰ।
ਨਾ ਬੈਗ ਫੜੀ ਮਾ ਮੋਟਰ ਓਏ ਅੰਦਰ ਜਾ, ਅੰਦਰ ਮੋਟਰਸਾਈਕਲ ਤੇ।